ਮਾਣ ਬੜ੍ਹਾਵੇ ਪੁਲਸੀਆ ਪੱਗ ਦੀ ਝਾਲਰ ਦਾ, ਵੇ ਖਰਚਾ ਚੱਕ ਨੀ ਹੋਣਾ ਮੇਰੇ ਪਾਰਲਰ ਦਾ। ਹਾਏ ਪਾਰਲਰ ਛੱਡ ਸਾਰੇ ਸਲੂਨਾਂ ਵਾਲੇ ਚੌਂਕੀ ਵਿੱਚ ਬਹਾ ਦਾਂਗੇ। ਉਹ ਪੁਲਿਸ ਦਾ ਰੁਤਬਾ ਓਨਾ ਅਮਰੀਕਾ ਵਿੱਚ ਜਿਉਂ ਡਾਲਰ ਦਾ। ਉਹ ਪੁਲਿਸ ਦਾ ਰੁਤਬਾ ਓਨਾ ਅਮਰੀਕਾ ਵਿੱਚ ਜਿਉਂ ਡਾਲਰ ਦਾ। ਕਹਿੰਦੀ ਨਾਕੇ ਉੱਤੇ ਐਵੇਂ ਥੱਕਦਾ ਰਹਿਨਾ ਏਂ, ਚਾਹ ਪਾਣੀ ਜੋਗੇ ਪੈਸੇ ਤੱਕਦਾ ਰਹਿਨਾ ਏਂ। ਕਹਿੰਦੀ ਨਾਕੇ ਉੱਤੇ ਐਵੇਂ ਥੱਕਦਾ ਰਹਿਨਾ ਏਂ, ਚਾਹ ਪਾਣੀ ਜੋਗਾ ਕੋਈ ਮੁਰਗਾ ਤੱਕਦਾ ਰਹਿਨਾ ਏਂ। ਉਹ ਮੈਂ ਕਿਹਾ ਉੱਪਰ ਵਾਲੀ ਕਮਾਈ ਤੇ ਮੁੰਡਾ ਥੁੱਕਦਾ ਨੀ, ਤੇਰਾ ਵੀਰਾ ਚੜ੍ਹ ਧਰਨੇ ਲਾਵੇ ਟੈਂਕੀਆਂ ਤੇ, ਤੇ ਮੁਲਾਜ਼ਮਾਂ ਦਾ ਭੱਤਾ ਕਦੇ ਰੁਕਦਾ ਨੀ।
ਹਾਏ ਹਾਏ ਹਾਏ।
ਕਹਿੰਦੀ ਮੇਰੇ ਘਰ ਦੇ ਦਿਲਾਂ ਨੂੰ ਤੂੰ ਨਾ ਮੋਹਣਾ ਏ, ਕਹਿੰਦੀ ਵਿਆਹ ਤੇਰਾ ਕਿਸੇ ਵੱਧ ਪੜ੍ਹੇ ਨਾਲ ਕਰਾਉਣਾ ਏ। ਕਹਿੰਦੀ ਮੇਰੇ ਘਰਾਂ ਦੇ ਦਿਲਾਂ ਨੂੰ ਤੂੰ ਕਿੱਥੇ ਮੋਹਣਾ ਏ, ਵਿਆਹ ਤੇਰਾ ਕਿਸੇ ਵੱਧ ਪੜ੍ਹੇ ਨਾਲ ਕਰਾਉਣਾ ਏ। ਉਹ ਮੈਂ ਕਿਹਾ ਨੀਤਾਂ ਰੱਖੀਆਂ ਸਾਫ਼ ਤੇ ਦਿਲ ਦੇ ਕਾਲੇ ਨੀ, ਆ ਟਰੈਲ ਕੱਢਣੇ ਪੰਜਾਬ ਪੁਲਿਸ ਦੇ ਕੋਈ ਸੁਖਾਲੇ ਨੀ। ਹਾਏ ਪੜ੍ਹ ਕੇ ਬਣਿਆ ਛਪਾਟਾ ਮੁੰਡਾ ਸ਼ਹਿਰ ਪਟਿਆਲੇ ਨੀ। ਉਹ ਕਲਮ ਸ਼ਰਨ ਦੀ ਮਿੱਟੀ ਅੱਜ ਤੱਕ ਬਹੁਤਾ ਕੁਝ ਸਿੱਖਿਆ ਨੀ। ਕਲਮ ਸ਼ਰਨ ਦੀ ਮਿੱਟੀ ਅੱਜ ਤੱਕ ਬਹੁਤਾ ਕੁਝ ਲਿਖਿਆ ਨੀ। ਤੇਰੇ ਬਾਪੂ ਤੋਂ ਵੱਧ ਤਜਰਬਾ ਅਸੀਂ ਪ੍ਰੀਤਮ ਅਕੈਡਮੀ ਚੋਂ ਸਿੱਖਿਆ ਨੀ। ਉਹ ਤੇਰੇ ਡੈਡੀ ਤੋਂ ਵੱਧ ਤਜਰਬਾ ਅਸੀਂ ਪ੍ਰੀਤਮ ਅਕੈਡਮੀ ਚੋਂ ਸਿੱਖਿਆ ਨੀ। Thank you ਜੀ।
ਗੁੱਡ ਯਾਰ।
ਯਾਰ।